ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਮੈਂ ਵੀਡੀਓ ਬਣਾਈਆਂ ਸੀ, ਤੁਹਾਨੂੰ ਪਤਾ ਹੈ ਜਿਵੇਂ ਮੈਂ ਫੇਸ ਦੀ, ਛਾਈਆਂ ਦੀ ਜਾਂ ਕਿਸੇ ਚੀਜ਼ ਦੀ ਵੀ ਬਣਾਉਂਦੀ ਹੁੰਦੀ ਆ ਨਾ, ਤੇ ਮੇਰੀ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ, ਦੀਦੀ ਅੱਡੀਆਂ ਦੇ ਲਈ ਵੀ ਜ਼ਰੂਰ ਬਣਾਇਓ, ਤੇ ਬਣਾਉਂਗੀ ਜੀ ਵੀਡੀਓ। ਬਹੁਤ ਵਧੀਆ ਚੀਜ਼ ਹੈ। ਜੇਕਰ ਤੁਸੀਂ ਘਰੇ, ਬਹੁਤ ਸਾਰੀਆਂ ਭੈਣਾਂ ਦੇ ਮੈਂ ਦੇਖਿਆ ਬਹੁਤ ਸਾਰੀਆਂ ਅੱਡੀਆਂ ਫਟ ਜਾਂਦੀਆਂ, ਫਿਰ ਉਹਨਾਂ ਦੇ ਵਿੱਚ ਟੱਕ ਜੇ ਵੀ ਪੈ ਜਾਂਦੇ ਆ ਕਈਆਂ ਕਈਆਂ ਦੇ ਮੈਂ ਦੇਖਿਆ, ਮਤਲਬ ਪਤਾ ਨਹੀਂ ਉਹ ਜਾਂ ਤਾਂ ਸਰਦੀਆਂ ਦੀ ਵਜ੍ਹਾ ਨਾਲ ਫਟਦੀਆਂ, ਕੋਈ ਰੀਜ਼ਨ ਹੁੰਦਾ ਜਾਂ ਸਕਿਨ ਦੀ ਕੋਈ ਪ੍ਰੋਬਲਮ ਹੁੰਦੀ ਹੈ ਨਾ ਜੀ। ਤੇ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗੀ ਆ, ਤੁਸੀਂ ਇਹ ਜ਼ਰੂਰ ਟਰਾਈ ਕਰਿਓ। ਬਹੁਤ ਸਿੰਪਲ ਤੇ ਸੌਖੀ ਰੈਮੇਡੀ ਹੈ, ਠੀਕ ਹੈ ਜੀ। ਘਰੇ ਹੀ ਬਣਾ ਸਕਦੇ ਆ ਔਰ ਇਹ ਚੀਜ਼ਾਂ ਆਪਣੇ ਕੋਲ ਘਰੇ ਹੀ ਆਪਣੀ ਰਸੋਈ ਦੇ ਵਿੱਚ ਵੀ ਅਵੇਲੇਬਲ ਹੁੰਦੀਆਂ, ਠੀਕ ਹੈ ਜੀ। ਆਪਾਂ ਉਹਦੇ ਲਈ ਕੀ ਕੁਝ ਲੈਣਾ ਮੈਂ ਤੁਹਾਡੇ ਨਾਲ ਹਰ ਇੱਕ ਚੀਜ਼ ਸ਼ੇਅਰ ਕਰੂੰਗੀ। ਬਹੁਤ ਵਧੀਆ ਤੇ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਬਿਲਕੁਲ ਸਿੰਪਲ ਹੈ, ਬਣਾਣੀ ਵੀ ਕੋਈ ਔਖੀ ਨਹੀਂ। ਤੇ ਤੁਸੀਂ ਯਕੀਨ ਮੰਨਿਓ ਕਿ ਉਹਦੇ ਨਾਲ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਤੁਹਾਡੀ ਬਸ ਲਗਾਣੀ ਧਿਆਨ ਨਾਲ, ਰੋਜ਼ ਲਗਾਣੀ ਹੈ, ਤਿੰਨ ਦਿਨ ਲਗਾਤਾਰ ਤੁਸੀਂ ਲਗਾਣੀ ਹੈ। ਜਿੱਦਾਂ ਵੀ ਲਗਾਣੀ ਹੈ ਮੈਂ ਤੁਹਾਨੂੰ ਸਾਰੀ ਦੱਸੂੰਗੀ ਔਰ ਕੀ ਕੁਝ ਇਹਦੇ ਵਿੱਚ ਪਾਣਾ ਹੈ ਤੇ ਮੈਂ ਦੱਸੂੰਗੀ। ਬਹੁਤ ਸਾਰੀਆਂ ਭੈਣਾਂ ਦੇ ਬਹੁਤ ਵਧੀਆ ਵਧੀਆ ਕਮੈਂਟ ਹੁੰਦੇ ਆ, ਬਹੁਤ ਅੱਛਾ ਲੱਗਦਾ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਆ ਕਰੋ। ਜਿੱਦਾਂ ਤੁਸੀਂ ਮੇਰੀਆਂ ਹਰ ਇੱਕ ਇਸ ਵੀਡੀਓ ਨੂੰ ਘਰ ਦਿੰਦੇ ਹੋ ਨਾ ਪਿਆਰ, ਮੈਂ ਘਰ ਦੀਆਂ ਵੀ ਪਾਨੀ ਹੁੰਨੀ ਆ। ਮੈਂ ਕਿਹਾ ਚਲੋ ਛੋਟੇ ਛੋਟੇ ਯਾਦਾਂ ਜੁੜੀਆਂ ਰਹਿੰਦੀਆਂ, ਘਰ ਦੇ ਵੀ ਬਹੁਤ ਸਾਰੇ ਐਸੇ ਵਲੌਗ ਹੁੰਦੇ ਆ ਜੋ ਮੈਂ ਪਾ ਦਿੰਦੀ ਆ, ਪਰ ਉਹਨਾਂ ਦੇ ਬਿਲਕੁਲ ਵੀ ਕੋਈ ਕਮੈਂਟ ਨਹੀਂ ਆਂਦਾ, ਕੋਈ ਕੁਝ ਨਹੀਂ ਆਂਦਾ। ਜਿਵੇਂ ਮੈਂ ਲਾਏ ਹੋਏ ਆਪਾਂ ਘਰ ਦੇ ਮਿਸਤਰੀ, ਮੈਂ ਕਿਹਾ ਚਲੋ ਦੇਖ ਲੈਂਦੀ, ਮੇਰੇ ਪਾ ਕੇ ਦੇਖਦੀ ਆ, ਪਰ ਪਤਾ ਨਹੀਂ ਕਿਉਂ ਇੰਨੀਆਂ ਪੁਰਾਣੀਆਂ ਮੇਰੀਆਂ ਭੈਣ ਭਰਾ ਵੀ ਜੁੜੇ ਹੋਏ ਆ, ਤਦ ਵੀ ਮੈਨੂੰ ਕੋਈ ਕਮੈਂਟ ਨਹੀਂ ਕਰਦਾ ਕਿ ਤੁਸੀਂ ਕੀ ਬਣਾ ਰਹੇ ਹੋ, ਕਿਵੇਂ ਬਣਾਇਆ ਜਾਂ ਵਧੀਆ ਲੱਗ ਰਿਹਾ। ਥੋੜਾ ਥੋੜਾ ਜਿਹਾ ਮੈਨੂੰ ਹੌਸਲਾ ਹੋ ਜਾਂਦਾ ਵੀ ਮੈਨੂੰ ਵਧੀਆ ਲੱਗਦਾ, ਮੇਰੀਆਂ ਰੋਜ਼ ਭੈਣਾਂ ਜਿਹੜੀਆਂ ਦੇਖਦੀਆਂ, ਠੀਕ ਹੈ ਜੀ। ਤੇ ਗਾਇਜ਼ ਇੱਧਰ ਬਣਾਉਣ ਲੱਗੀ ਮੈਂ ਅੱਡੀਆਂ ਦੀ ਸਪੈਸ਼ਲੀ ਕਰੀਮ, ਠੀਕ ਹੈ ਜੀ। ਕਰੀਮ ਇਹ ਘਰੇ ਬਣ ਜਾਂਦੀ ਹੈ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ ਤੇ ਜਿੱਦਾਂ ਮਰਜ਼ੀ ਤੁਸੀਂ ਮਤਲਬ ਇੱਕ ਵਾਰ ਬਣਾਓ, ਹਫਤਾ ਯੂਜ਼ ਕਰ ਲਓ, ਚਾਹੇ ਤੁਸੀਂ ਇਹਨੂੰ ਬਹੁਤ ਦਿਨਾਂ ਤੱਕ ਰੱਖ ਲਓ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਲੈ ਲੈਣੀ ਜੀ ਕੜਾਈ, ਠੀਕ ਹੈ ਜੀ, ਕੜਾਈ ਲੈ ਲੈਣੀ ਹੈ। ਤੇ ਲਓ ਜੀ ਆਪਾਂ ਕੜਾਈ ਗੈਸ ਤੇ ਰੱਖ ਲੈਣੀ ਹੈ, ਠੀਕ ਹੈ ਜੀ। ਗੈਸ ਦੇ ਉੱਤੇ ਰੱਖ ਕੇ ਆਪਾਂ ਹੁਣ ਆਪਾਂ ਇਹਦੇ ਵਿੱਚ ਇੱਕ ਚੀਜ਼, ਜੋ ਜੋ ਚੀਜ਼ ਪਾਣੀ ਹੈ ਮੈਂ ਉਸੇ ਤਰ੍ਹਾਂ ਹੀ ਤੁਹਾਨੂੰ ਦੱਸਦੀ ਜਾਵਾਂਗੀ। ਸਭ ਤੋਂ ਪਹਿਲਾਂ ਆਪਾਂ ਪਾਣਾ ਜੀ ਸਰੋਂ ਦਾ ਤੇਲ। ਸਰੋਂ ਦਾ ਤੇਲ ਤੁਸੀਂ ਜੇਕਰ ਜਿਸ ਮਤਲਬ ਜਿੰਨੀ ਕੁ ਤੁਸੀਂ ਬਣਾਣੀ ਹੈ ਨਾ, ਇੱਕ ਹਫ਼ਤੇ ਲਈ ਬਣਾਣੀ ਹੈ, ਦੋ ਹਫ਼ਤਿਆਂ ਲਈ ਬਣਾਣੀ ਹੈ, ਤੁਹਾਨੂੰ ਲੱਗੇ ਕਿ ਤੁਸੀਂ ਸਾਂਭ ਕੇ ਰੱਖਣੀ ਹੈ, ਠੀਕ ਹੈ ਜੀ, ਬਣਾ ਸਕਦੇ ਹੋ। ਵੈਸੇ ਤਾਂ ਤੁਹਾਨੂੰ ਦੇਖਿਓ ਦੋ ਇੱਕ ਹਫ਼ਤਾ ਤੋਂ ਬਾਅਦ ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ, ਅੱਡੀਆਂ ਇੰਨੀਆਂ ਵਧੀਆ ਤਰੀਕੇ ਨਾਲ ਤੁਹਾਡੀਆਂ ਹੋ ਜਾਣੀਆਂ ਨੇ। ਤੇ ਆਪਾਂ ਲਗਾਣੀ ਕਿੱਦਾਂ ਇਹ ਜ਼ਰੂਰ ਧਿਆਨ ਰੱਖਿਓ। ਤੇ ਉਹਦੇ ਲਈ ਆਪਾਂ ਨੰਬਰ ਦੋ ਲੈਣੀ ਹੈ ਜੀ ਮੋਮਬੱਤੀ। ਮੋਮਬੱਤੀ ਤੁਸੀਂ ਨਾ ਏਦਾਂ ਤੋੜ ਕੇ ਧਾਗੇ ਚੋਂ ਕੱਢ ਲੈਣੀ ਹੈ, ਠੀਕ ਹੈ ਜੀ। ਚਾਹੇ ਤੁਸੀਂ ਏਦਾਂ ਹੀ ਪਾ ਲਿਓ ਤੇ ਇਹਦੇ ਵਿੱਚੋਂ ਧਾਗਾ ਜਿਹੜਾ ਨਾ ਨਿਕਲ ਜਾਏਗਾ, ਠੀਕ ਹੈ। ਏਦਾਂ ਕਰਕੇ ਪਾ ਲਓ ਧਾਗਾ, ਬਾਅਦ ਚੋਂ ਤੁਸੀਂ ਇਹਨੂੰ ਵਧੀਆ ਤਰੀਕੇ ਇਹਦੇ ਚੋਂ ਪਿਘਲ ਜਾਏਗਾ ਤੇ ਨਿਕਲ ਜਾਏਗਾ। ਚਾਹੇ ਛੋਟੀ ਛੋਟੀਆਂ ਆਪਾਂ ਤੁਸੀਂ ਇਹਦੇ ਚੋਂ ਪਹਿਲਾਂ ਕੱਢਣਾ ਧਾਗਾ ਪਹਿਲਾਂ ਕੱਢ ਲਓ। ਆਹ ਦੇਖੋ ਜੀ, ਆਪਾਂ ਦੋ ਮੋਮਬੱਤੀਆਂ ਲੈ ਲਓ, ਚਾਹੇ ਇੱਕ ਮੋਮਬੱਤੀ ਲੈ ਲਓ, ਜਿੰਨਾ ਤੁਸੀਂ ਬਣਾਉਣਾ ਕੁਆਂਟੀਟੀ ਉਸ ਹਿਸਾਬ ਨਾਲ, ਠੀਕ ਹੈ ਜੀ। ਆ ਲਓ ਜੀ, ਆਪਾਂ ਮੋਮ ਜਿਹੜੀ ਹੈਗੀ ਹੈ ਨਾ, ਮੋਮ ਨੂੰ ਆਪਾਂ ਸਰੋਂ ਦੇ ਤੇਲ ਦੇ ਵਿੱਚ ਪਿਘਲਾ ਲਾਂਗੇ। ਥੋੜਾ ਗਰਮ ਕਰ ਲਿਆ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਮੋਮ ਪਾ ਦਿੰਨੇ ਆ। ਦੇਖੋ, ਸਾਰੀ ਕੱਟ ਕੇ ਆ ਲਓ, ਛੋਟੀ ਛੋਟੀ ਕੱਟ ਕੇ ਪਾ ਦਿੰਨੇ। ਬਾਅਦ ਚੋਂ ਆਪਾਂ ਧਾਗਾ ਵੀ ਚਾਹੇ ਚਾਹੇ ਤੁਸੀਂ ਚਾਹੋ ਤੇ ਇਹਦੇ ਵਿੱਚ ਏਦਾਂ ਹੀ ਸਿੱਟ ਦੋ, ਠੀਕ ਹੈ। ਧਾਗਾ ਤਾਂ ਵੀ ਨਿਕਲ ਜਾਏਗੀ, ਕਿਉਂਕਿ ਮੋਮ ਪਿਘਲ ਜਾਏਗੀ ਤੇ ਧਾਗਾ ਸਾਡਾ ਬਾਅਦ ਚੋਂ ਉਹ ਹੋ ਜਾਏਗਾ, ਬਾਹਰ ਨਿਕਾਲ ਲਾਂਗੇ, ਠੀਕ ਹੈ ਜੀ। ਆ ਦੇਖੋ ਜੀ, ਆਪਾਂ ਹੁਣ ਇਹ ਵੀ ਦੂਸਰੀ ਮੋਮਬੱਤੀ ਵੀ ਇਸੇ ਤਰ੍ਹਾਂ ਹੀ ਪਾ ਦਿੰਨੇ ਆ। ਛੋਟੇ ਛੋਟੇ ਟੁਕੜੇ ਕਰਕੇ ਪਾ ਲਓ ਬਸ। ਇਹਨੂੰ ਆਪਾਂ ਜਿਵੇਂ ਮੋਮ, ਤੁਹਾਨੂੰ ਪਤਾ ਹੈ ਕਿ ਆਪਾਂ ਗੈਸ ਤੇ ਰੱਖਾਂਗੇ ਤੇ ਪਿਘਲ ਹੀ ਜਾਏਗੀ। ਆ ਲਓ ਜੀ, ਮੋਮਬੱਤੀ ਸਿਰਫ ਚਾਰ ਪੰਜ ਰੁਪਏ ਦੀ ਆ ਜਾਂਦੀ ਹੋਣੀ, ਜ਼ਿਆਦਾ ਤੋਂ ਜ਼ਿਆਦਾ ਦੋ ਤਿੰਨ ਰੁਪਏ ਦੀ ਆ ਜਾਂਦੀ ਹੋਣੀ ਹੈ। ਕੋਈ ਖਰਚਾ ਨਹੀਂ ਹੈ, ਬਹੁਤ ਘੱਟ ਮਤਲਬ ਖਰਚੇ ਦੇ ਵਿੱਚ ਆਪਾਂ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਲੈ ਲੈਣੀ ਹੈ ਜੀ ਤੀਜੀ ਚੀਜ਼। ਆ ਦੇਖੋ ਜੀ, ਕਪੂਰ ਦੀ ਟਿੱਕੀ, ਠੀਕ ਹੈ। ਆਪਾਂ ਦੋ ਕਪੂਰ ਦੀਆਂ ਟਿੱਕੀਆਂ ਲੈ ਲੈਣੀ ਹੈ। ਮੈਂ ਇੱਕ ਹਫ਼ਤੇ ਦੇ ਲਈ ਕਰੀਮ ਬਣਾ ਰਹੀ ਹਾਂ, ਠੀਕ ਹੈ ਜੀ। ਆ ਦੇਖੋ, ਹੁਣ ਤੁਸੀਂ ਦੇਖ ਰਹੇ ਹੋਣੇ ਨਾ, ਆ ਦੇਖੋ, ਇਹਦੇ ਚੋਂ ਮੋਮ ਪਿਘਲ ਗਈ ਹੈ ਨਾ, ਤੇ ਧਾਗੇ ਆਪਾਂ ਆਪਣੇ ਸਾਈਡ ਤੇ ਕੱਢ ਲਾਂਗੇ। ਆ ਦੇਖੋ, ਆ ਦੇਖੋ, ਔਰ ਗੈਸ ਨੂੰ ਆਪਾਂ ਸਿਮ ਕਰ ਲੈਣਾ, ਠੀਕ ਹੈ ਜੀ। ਇਹ ਆ ਦੇਖੋ, ਸਾਰੇ ਧਾਗਿਆਂ ਨੂੰ ਆਪਾਂ ਇਸ ਤਰ੍ਹਾਂ ਵਿੱਚੋਂ ਕੱਢ ਲੈਨੇ ਆ, ਸਾਈਡ ਤੇ ਕਰਕੇ ਕੱਢ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਮੋਮ ਦਾ ਪਤਾ ਵੀ ਨਹੀਂ ਨਾ ਲੱਗਾ ਵਿੱਚੇ ਪਿਘਲ ਗਈ। ਹੁਣ ਇਸੇ ਤਰ੍ਹਾਂ ਹੀ ਆਪਾਂ ਆਪਣੀ ਆਪ ਬਰੀਕ ਕਰ ਲੈਣੀ ਹੈ ਕਿਸੇ ਚੀਜ਼ ਦੇ ਨਾਲ। ਪੈਕਿੰਗ ਦੇ ਪੈਕਿੰਗ ਦੇ ਵਿੱਚ ਹੀ ਤੁਸੀਂ ਕੁੱਟ ਲਓ ਕਪੂਰ ਦੀਆਂ ਟਿੱਕੀਆਂ। ਪੰਜ ਪੰਜ ਰੁਪਏ ਦੀ ਇੱਕ ਕਪੂਰ ਦੀ ਟਿੱਕੀ ਆ ਜਾਏਗੀ। ਇੱਕ ਹੀ ਟਿੱਕੀ ਬਹੁਤ ਹੈ ਵੈਸੇ ਤਾਂ ਇਹਦੇ ਵਿੱਚ ਹਫਤੇ ਦੇ ਲਈ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਕਪੂਰ ਪੀਸ ਲਈਏ, ਠੀਕ ਹੈ। ਮੈਂ ਨਾ ਇਹਦੇ ਨਾਲ ਵੇਲਣੇ ਦੇ ਨਾਲ ਪੀਸ ਲਈਏ, ਇੱਕ ਟਿੱਕੀ ਬਹੁਤ ਹੈ। ਲਓ ਜੀ, ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ, ਠੀਕ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਐਲੋਵੀਰਾ ਪਾ ਸਕਦੇ ਹੋ। ਮੈਂ ਐਲੋਵੀਰਾ ਪਾਉਣ ਲੱਗੀ ਹਾਂ ਵਿੱਚ, ਠੀਕ ਹੈ ਜੀ। ਐਲੋਵੀਰਾ ਦਾ ਜਿਹੜਾ ਘਰ ਦਾ ਫਰੈਸ਼ ਐਲੋਵੀਰਾ ਮੇਰੇ ਕੋਲ ਹੈਗਾ, ਇਹਦਾ ਮੈਂ ਜੈਲ ਜਿਹਾ ਕੱਢ ਕੇ ਪਾਉਣ ਲੱਗੀ। ਇਹਦੇ ਨਾਲ ਵੀ ਬਹੁਤ ਅੱਛੀ ਕਰੀਮ ਬਣਦੀ ਹੈ। ਇਹ ਅੱਡੀਆਂ ਦੇ ਨਾਲ ਨਾਲ ਨਾ ਸਾਡੇ ਪੈਰਾਂ ਨੂੰ ਵੀ ਵੈਸੇ ਵੀ ਵਧੀਆ ਰੱਖਦੀ, ਜਿਵੇਂ ਸਾਫ ਸੁਥਰੇ, ਤੇ ਬਿਲਕੁਲ ਵੀ ਅੱਗੇ ਤੋਂ ਵੀ ਕਦੀ ਨਹੀਂ ਫਟਣਗੇ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਜੈਲ ਲਾ ਲੈਣਾ, ਠੀਕ ਹੈ। ਇਸ ਤਰ੍ਹਾਂ ਕਰਕੇ ਇਹਦੀ ਕਟਿੰਗ ਕਰਕੇ ਇਹਨੂੰ ਚਾਹੇ ਤੁਸੀਂ ਮੈਸ਼ ਕਰ ਲਓ, ਚਾਹੇ ਤੁਸੀਂ ਇਦਾਂ ਹੀ ਇਹਨੂੰ ਕਿ ਉਹਦੇ ਨਾਲ ਕਰ ਲਾਂ ਹਨਾ। ਲਓ ਜੀ, ਚਾਹੇ ਤੁਸੀਂ ਨਾ ਇਹਨੂੰ, ਮੇਰੇ ਤੋਂ ਥੋੜੀ ਜਿਹੀ ਗਲਤੀ ਹੋ ਗਈ, ਚਾਹੇ ਤੁਸੀਂ ਇਹਨੂੰ ਫੋਕ ਦੇ ਨਾਲ ਜਾਂ ਚੱਕੂ ਦੇ ਨਾਲ ਕਰ ਲੈਂਦੇ। ਤੇ ਹੁਣ ਇਹਨੂੰ ਮੈਂ ਇਹਦੇ ਵਿੱਚ ਨਾ ਗ੍ਰਾਈਂਡ ਕਰ ਲੈਂਦੇ ਆ। ਤੇ ਇੱਕ ਚੀਜ਼ ਦਾ ਧਿਆਨ ਰੱਖਿਓ, ਜਿਵੇਂ ਆਪਾਂ ਗ੍ਰਾਈਂਡਰ ਹੁੰਦਾ ਵਧੀਆ ਤਰੀਕੇ ਨਾਲ ਸਾਫ਼ ਸੁਥਰਾ ਧੋਤਾ ਹੋਇਆ ਹੋਣਾ ਚਾਹੀਦਾ, ਕਿਉਂਕਿ ਆਪਾਂ ਗ੍ਰਾਈਂਡਰ 'ਚ ਤੁਹਾਨੂੰ ਪਤਾ ਨਾ ਜਿਵੇਂ ਮਿਰਚਾਂ ਵਗੈਰਾ ਕੁਝ ਪੀਸ ਲੈਂਦੇ ਆ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ, ਇਹਦਾ ਐਨ ਵਧੀਆ ਤਰੀਕੇ ਨਾਲ ਜੈਲ ਜਿਹਾ ਬਣ ਜਾਊਗਾ। ਜੇਕਰ ਤੁਹਾਡੇ ਕੋਲ ਰੈਡੀਮੇਡ ਹੈਗੀ ਹੈ ਨਾ ਕਰੀਮ, ਤੇ ਤੁਸੀਂ ਉਹ ਵੀ ਇੱਕ ਚਮਚ ਲੈ ਸਕਦੇ ਹੋ, ਠੀਕ ਹੈ। ਆਹ ਦੇਖੋ, ਇਹਨੂੰ ਗ੍ਰਾਈਂਡ ਕਰ ਲੈਂਦੇ ਆ ਵਧੀਆ ਤਰੀਕੇ ਨਾਲ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਾਂ ਗ੍ਰਾਈਂਡ ਕਰ ਲਿਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਹੀ ਆਪਾਂ ਗਰਮ ਗਰਮ ਤੇਲ 'ਚ ਇਹਨੂੰ ਪਾ ਦਾਂਗੇ, ਠੀਕ ਹੈ। ਇਹ ਥੋੜਾ ਚਰੜ ਚਰੜ ਦੀ ਆਵਾਜ਼ ਆਏਗੀ ਕਿਉਂਕਿ ਇਹ ਗਿੱਲਾ ਜਿਹਾ ਨਾ।
ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਜਾਣਾ, ਠੀਕ ਹੈ। ਬਸ ਇੱਦਾਂ ਇੱਦਾਂ ਕਰਕੇ ਹਿਲਾਉਂਦੇ ਜਾਣਾ। ਇਹਨੂੰ ਵਧੀਆ ਤਰੀਕੇ ਨਾਲ ਆਪਾਂ ਐਲੋਵੀਰਾ ਨੂੰ ਵੀ ਪਕਾ ਲੈਣਾ, ਠੀਕ ਹੈ ਜੀ। ਇੱਕ ਬਹੁਤ ਸੋਹਣੀ ਕਰੀਮ ਜੀ ਬਣ ਕੇ ਤਿਆਰ ਹੋ ਜਾਏਗੀ। ਐਨ ਵਧੀਆ ਪਕਾਣਾ ਤੁਸੀਂ ਇਹਨੂੰ, ਜਦ ਤੱਕ ਐਨ ਵਧੀਆ ਤਰੀਕੇ ਨਾਲ ਇਹ ਪੱਕ ਨਹੀਂ ਜਾਂਦਾ। ਤੁਹਾਨੂੰ ਪਤਾ ਐਲੋਵੀਰਾ ਦੇ ਬਹੁਤ ਸਾਰੇ ਗੁਣ ਹੁੰਦੇ ਆ। ਐਲੋਵੀਰਾ ਇੱਕ ਐਸੀ ਚੀਜ਼ ਹੈ, ਜੇਕਰ ਆਪਾਂ ਸਾਡੇ ਹੱਡ ਪੈਰ ਦੁਖਦੇ ਆ ਨਾ, ਗੋਡੇ ਦੁਖਦੇ ਆ, ਤੇ ਐਲੋਵੀਰਾ ਦੀ ਜੇਕਰ ਆਪਾਂ ਸਬਜ਼ੀ ਵੀ ਬਣਾ ਕੇ ਖਾਂਦੇ ਆ ਨਾ, ਉਹਦੇ 'ਚ ਵੀ ਬਹੁਤ ਸਾਰੇ ਫਾਇਦੇਮੰਦ ਹੁੰਦੀ ਹੈ। ਤੇ ਲਓ ਜੀ, ਤੇ ਲਓ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਣੀ ਕਰੀਮ ਜੀ ਬਣਨੀ ਸ਼ੁਰੂ ਹੋ ਗਈ, ਠੀਕ ਹੈ। ਆਪਾਂ ਵਧੀਆ ਤਰੀਕੇ ਨਾਲ ਥੋੜੀ ਸਿਮ ਜੀ ਅੱਗ ਤੇ ਇਹਨੂੰ ਪਕਾ ਲੈਣਾ। ਹੁਣ ਆਪਾਂ ਇਹਨੂੰ ਨਾ ਠੰਡਾ ਹੋਣ ਲਈ ਰੱਖ ਦਾਂਗੇ, ਠੀਕ ਹੈ ਜੀ। ਆ ਦੇਖੋ, ਹੁਣ ਥੋੜੀ ਦੇਰ ਨੂੰ ਆਪਾਂ ਠੰਡਾ ਹੋਏਗਾ ਨਾ ਜਦੋਂ, ਇਹ ਕਰੀਮ ਜੀ ਬਣਨੀ ਸ਼ੁਰੂ ਹੋ ਜਾਏਗੀ, ਮਤਲਬ ਜੰਮ ਜੀ ਜਾਏਗਾ, ਠੀਕ ਹੈ। ਠੰਡਾ ਹੋਣ ਤੋਂ ਬਾਅਦ ਆਪਣੀਆਂ ਤੁਸੀਂ ਅੱਡੀਆਂ ਜਿਹੜੀਆਂ ਨੇ ਨਾ, ਅੱਡੀਆਂ ਨੂੰ ਵਧੀਆ ਤਰੀਕੇ ਨਾਲ ਥੋੜਾ ਕੋਸਾ ਪਾਣੀ ਲੈ ਕੇ ਉਹਦੇ ਨੂੰ ਆਪਾਂ ਵਧੀਆ ਤਰੀਕੇ ਨਾਲ ਸਾਫ਼ ਕਰ ਲੈਣਾ। ਸਾਫ਼ ਕਰਕੇ ਜਿਹੜਾ ਇਹ ਜੈਲ ਹੋਏਗਾ, ਹੁਣ ਇਹ ਕਰੀਮ ਜੀ ਬਣ ਜਾਏਗੀ, ਠੀਕ ਹੈ। ਇਹ ਕਰੀਮ ਨੂੰ ਆਪਾਂ ਰਾਤੀ ਸੌਣ ਲੱਗਿਆਂ ਰਗੜ ਲੈਣਾ ਤੇ ਫਿਰ ਜਰਾਬ ਪਾ ਲੈਣੀ ਹੈ। ਫਿਰ ਦੇਖਿਓ ਤੁਸੀਂ ਤਿੰਨ ਦਿਨਾਂ ਦੇ ਅੰਦਰ ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲੇਗਾ ਕਿ ਤੁਹਾਡੀਆਂ ਫਟੀਆਂ ਹੋਈਆਂ ਅੱਡੀਆਂ ਬਿਲਕੁਲ ਠੀਕ ਹੋ ਜਾਣਗੀਆਂ, ਠੀਕ ਹੈ ਜੀ। ਇਹ ਕਰੀਮ ਤੁਹਾਡੇ ਬਹੁਤ ਮਤਲਬ ਰਾਮਬਾਣ ਨੁਸਖਾ ਹੈ, ਬਿਲਕੁਲ ਘਰੇਲੂ ਨੁਸਖਾ ਹੈ, ਆਪਾਂ ਇਹੀ ਯੂਜ਼ ਕਰਦੇ ਹਾਂ। ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ, ਠੀਕ ਹੈ ਜੀ। ਬਣਾ ਬਾਕੀ ਦਿਖਾ ਦਿੰਨੀ ਆ ਤੁਹਾਨੂੰ। ਹੁਣ ਜੰਮਦਾ ਥੋੜੀ ਦੇਰ ਨੂੰ ਨਾ ਇਹ ਜੰਮ ਜਾਏਗਾ ਸਾਰਾ, ਐਨ ਵਧੀਆ ਕਰੀਮ ਜੀ ਬਣ ਜਾਏਗੀ। ਮੈਂ ਤਾਂ ਇਹੀ ਤਰੀਕੇ ਨਾਲ ਕਰਦੀ ਹੁੰਦੀ ਹਾਂ, ਵੈਸੇ ਮੇਰੀਆਂ ਅੱਡੀਆਂ ਕਦੀ ਵੀ ਨਹੀਂ ਫੱਟੀਆਂ। ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਸਪੈਸ਼ਲ ਮੇਰੀ ਭੈਣ ਦੇ ਕਮੈਂਟਾਂ ਤੇ ਮੈਨੂੰ ਬਣਾਉਣੀ ਪਈ। ਮੈਂ ਲਾ ਵੀ ਲਓ, ਵੈਸੇ ਵੀ ਨਾਰਮਲ ਜਿਵੇਂ ਆਪਣੀਆਂ ਅੱਡੀਆਂ ਖੁਰਦਰੀਆਂ ਖੁਰਦਰੀਆਂ ਥੋੜੀਆਂ ਹੋ ਜਾਂਦੀਆਂ ਨਾ, ਤੇ ਉਹ ਤਰੀਕੇ ਨਾਲ ਜੇਕਰ ਤੁਹਾਡੀਆਂ ਅੱਡੀਆਂ ਨਹੀਂ ਵੀ ਫਟਦੀਆਂ ਤੇ ਵਧੀਆ ਰਹਿੰਦੀ। ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਹੋ ਸਕੇ ਤੁਸੀਂ ਰਾਤ ਨੂੰ ਸੌਣ ਲੱਗਿਆ ਸਰੋਂ ਦੇ ਤੇਲ ਜ਼ਰੂਰ ਲਾਇਆ ਕਰੋ, ਥੋੜਾ ਜਿਹਾ ਪਾਣੀ ਦੇ ਕੋਸੇ ਦੇ ਨਾਲ ਧੋ ਕੇ, ਤੇ ਵਧੀਆ ਤਰੀਕੇ ਨਾਲ ਤੁਹਾਡੀਆਂ ਅੱਡੀਆਂ ਸਾਫ਼ ਸੁਥਰੀਆਂ ਰਹਿਣਗੀਆਂ, ਠੀਕ ਹੈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਆਪਾਂ ਨੂੰ ਧਿਆਨ ਰੱਖਣੀਆਂ ਚਾਹੀਦੀਆਂ, ਜਿਵੇਂ ਮੈਂ ਪਹਿਲਾਂ ਹੀ ਦੱਸਿਆ। ਜੇ ਜ਼ਿਆਦਾ ਹੀ ਤੁਹਾਨੂੰ ਕਈ ਵਾਰੀ ਹੁੰਦਾ ਤੇ ਤੁਸੀਂ ਵੈਸਲੀਨ ਦੇ ਵਿੱਚ ਨਾ ਵਿਟਾਮਿਨ ਈ ਦਾ ਕੈਪਸੂਲ ਮਿਲਾ ਲਿਆ ਕਰੋ, ਥੋੜਾ ਜਿਹਾ ਖੋਪੇ ਦਾ ਤੇਲ ਜਾਂ ਸਰੋਂ ਦਾ ਤੇਲ ਮਿਲਾ ਲਿਆ ਕਰੋ। ਵਿਟਾਮਿਨ ਈ ਦਾ ਕੈਪਸੂਲ ਤੇ ਵੈਸਲੀਨ ਤੇ ਥੋੜਾ ਜਿਹਾ ਖੋਪੇ ਦਾ ਤੇਲ, ਇਹ ਤਿੰਨੋਂ ਚੀਜ਼ਾਂ ਮਿਲਾ ਕੇ ਆਪਣੀਆਂ ਅੱਡੀਆਂ ਤੇ ਲਾਇਓ, ਤੁਹਾਡੀਆਂ ਅੱਡੀਆਂ ਕਦੀ ਵੀ ਨਹੀਂ ਫਟਣਗੀਆਂ। ਆਹ ਦੇਖੋ ਜੀ, ਜਿਵੇਂ ਠੰਡਾ ਹੋਇਆ, ਆ ਦੇਖੋ ਜੰਮਣਾ ਸ਼ੁਰੂ ਹੋ ਗਿਆ ਨਾ, ਆ ਦੇਖੋ ਇਸ ਤਰ੍ਹਾਂ ਹੀ ਕਰਕੇ ਹੁਣ ਠੰਡਾ ਹੋ ਜਾਏਗਾ, ਇਹ ਇੱਕ ਤਰ੍ਹਾਂ ਦੀ ਕਰੀਮ ਜੀ ਬਣ ਜਾਏਗੀ, ਠੀਕ ਹੈ। ਆ ਦੇਖੋ, ਤੇਲ ਤੁਸੀਂ ਕੋਸ਼ਿਸ਼ ਕਰਿਓ ਥੋੜਾ ਹੀ ਲਾਇਓ, ਮਤਲਬ ਪਾਇਓ ਇਹਦੇ ਵਿੱਚ, ਤੇ ਆ ਹੁਣ ਜੰਮ ਜਾਏਗਾ, ਇਹ ਠੰਡਾ ਹੋ ਗਿਆ, ਮੈਂ ਗੈਸ ਬੰਦ ਕਰਤਾ ਨਾ, ਤੇ ਇਸ ਤਰ੍ਹਾਂ ਦਾ ਕੁਝ ਇਹ ਜੈਲੀ ਜੀ ਬਣ ਕੇ ਹੋ ਜਾਏਗੀ। ਇਹ ਸਾਡੇ ਅੱਡੀਆਂ ਦੇ ਲਈ ਬਹੁਤ ਵਧੀਆ ਤਰੀਕਾ, ਰਾਮਬਾਣ ਨੁਸਖਾ ਹੈ, ਠੀਕ ਹੈ ਜੀ। ਹੁਣ ਬਾਕੀ ਜੰਮ ਜਾਏਗਾ, ਫਿਰ ਤੁਹਾਨੂੰ ਮੈਂ ਦਿਖਾਨੀ ਆ। ਇਹ ਕਿਸੇ ਚੀਜ਼ 'ਚ ਆਪਾਂ ਕੋਲੀ 'ਚ ਕੱਢ ਲੈਨੇ ਆ ਅਲੱਗ ਤੋਂ, ਫਿਰ ਇਹ ਇਸੇ ਤਰ੍ਹਾਂ ਹੀ ਪਲਾਸਟਿਕ ਦੀ ਕੋਲੀ 'ਚ ਕਿਸੇ 'ਚ ਤੁਸੀਂ ਠੰਡਾ ਹੋਣ ਤੇ ਚਾਹੇ ਡੱਬੀ ਦੇ ਵਿੱਚ ਪਾ ਕੇ ਰੱਖ ਲਓ, ਤੇ ਫਿਰ ਇਹ ਤੁਹਾਨੂੰ ਜਦੋਂ ਮਰਜ਼ੀ ਤੁਸੀਂ ਆਪਣਾ ਇਹਨੂੰ ਯੂਜ਼ ਕਰ ਸਕਦੇ ਹੋ।
ਵੈਸੇ ਤਾਂ ਕੋਸ਼ਿਸ਼ ਇਹੀ ਹੈ ਮੇਰੀ, ਮਤਲਬ ਗਰੰਟੀ ਹੈ ਕਿ ਤਿੰਨ ਦਿਨਾਂ ਦੇ ਵਿੱਚ ਤੁਹਾਡੀਆਂ ਅੱਡੀਆਂ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਇਹ ਬਣਾਇਓ ਤੇ ਲਗਾਇਓ, ਫਿਰ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਇਹ ਤੁਹਾਨੂੰ ਫਰਕ ਲੱਗਿਆ ਕਿ ਨਹੀਂ ਲੱਗਿਆ, ਠੀਕ ਹੈ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਜੀ, ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲੈਣੇ ਆ ਤਾਂ ਕਿ ਇਹ ਨਾ ਫਿਰ ਜੰਮ ਜੇਗੀ, ਫਿਰ ਨਹੀਂ ਤੇ ਕੜਾਈ ਦੇ ਵਿੱਚ ਹੀ ਜੰਮ ਜੇਗੀ। ਲਓ ਜੀ, ਇਹ ਬਹੁਤ ਅੱਛੀ ਚੀਜ਼ ਹੈ ਤੇ ਇਹਦੇ ਨਾਲ ਸਾਨੂੰ ਜੇਕਰ ਤੁਸੀਂ ਇਹਦੇ 'ਚ ਬਹੁਤ ਵਧੀਆ ਕਰੀਮ ਬਣ ਜਾਏਗੀ, ਠੀਕ ਹੈ ਜੀ। ਬਾਕੀ ਮੇਰਾ ਇਹੀ ਬਣਾਉਣ ਦਾ ਤਰੀਕਾ ਸੀ ਅੱਡੀਆਂ ਲਈ, ਮੈਂ ਵੀ ਸਪੈਸ਼ਲ ਬਣਾ ਲਿਆ। ਕਈ ਵਾਰੀ ਰਾਤ ਨੂੰ ਸੌਣ ਲੱਗਿਆ ਆਪਾਂ ਲਾ ਲੈਂਦੇ ਹੁੰਦੇ ਆ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਜਿਹੜੀ ਮੈਂ ਕਰੀਮ ਬਣਾਈ ਹੈ, ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਤੇ ਆਹ ਦੇਖੋ ਇਸ ਤਰ੍ਹਾਂ ਜੰਮ ਗਈ ਆ। ਦੇਖੋ ਤੁਸੀਂ ਇਸ ਤਰ੍ਹਾਂ ਕੋਈ ਚਮਚ ਦੇ ਨਾਲ ਕਿਸੇ ਚੀਜ਼ ਨਾਲ ਲੈ ਕੇ, ਠੀਕ ਹੈ, ਜਿੱਥੇ ਤੁਹਾਨੂੰ ਲੱਗਦਾ ਨਾ ਆਪਣੀਆਂ ਅੱਡੀਆਂ ਤੇ, ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰਕੇ ਤੇ ਤੁਸੀਂ ਉਹਨਾਂ ਨੂੰ ਰਾਤ ਰਾਤ ਨੂੰ ਲਗਾ ਕੇ ਸੋ ਜਾਣਾ, ਠੀਕ ਹੈ। ਔਰ ਜਿਵੇਂ ਹੀ ਆਪਣੇ ਹੱਥ ਨਹੀਂ ਫਟ ਜਾਂਦੇ ਹੈਗੇ, ਆਹ ਦੇਖੋ ਆਪਣੇ ਹੱਥ ਖੁਰਦਰੇ ਜਿਹੇ ਹੋ ਜਾਂਦੇ ਅੱਜ ਕੱਲ, ਤੇ ਤੁਸੀਂ ਇਹਨਾਂ ਨੂੰ ਨਾ ਖੁਰਦਰੇ ਹੱਥਾਂ ਤੇ ਵੀ ਲਾ ਸਕਦੇ ਹੋ, ਠੀਕ ਹੈ। ਕੰਮ ਕਰਨ ਤੋਂ ਬਾਅਦ ਇਹ ਚੀਜ਼ ਦਾ ਧਿਆਨ ਰੱਖਿਓ, ਜਿਵੇਂ ਆਪਾਂ ਆਪਣਾ ਕੰਮ ਕਰਦੇ ਆ ਨਾ ਤੇ ਹੱਥ ਬਾਅਦ ਚੋਂ ਫਿਰ ਪਾਣੀ ਦੇ ਵਿੱਚ ਨਹੀਂ ਪਾਣੇ। ਇਸੇ ਕਰਕੇ ਆਪਾਂ ਅੱਡੀਆਂ ਤੇ ਲਾਉਂਦੇ ਹੁੰਦੇ ਆ ਕਿ ਆਪਾਂ ਜਰਾਬਾਂ ਪਾ ਕੇ ਆਰਾਮ ਨਾਲ ਇਹਨਾਂ ਨੂੰ ਵਧੀਆ ਤਰੀਕੇ ਨਾਲ ਮਤਲਬ ਅਸਰ ਕਰ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਆਪਣੇ ਹੱਥਾਂ ਤੇ ਲਾ ਸਕਦੇ ਆ। ਜਿਹੜੇ ਸਾਡੇ ਹੱਥ ਫੱਟਦੇ ਆ ਅੱਜ ਕੱਲ, ਦੇਖਦੇ ਹੋ ਤੁਸੀਂ ਕਾਲੇ ਕਾਲੇ ਹੱਥ ਅਜੀਬ ਜਿਹੇ ਹੋਣੇ ਸ਼ੁਰੂ ਹੋ ਜਾਂਦੇ ਆ ਨਾ, ਇਹ ਵੀ ਤੁਹਾਡੇ ਕੁਝ ਹੀ ਦਿਨਾਂ 'ਚ ਠੀਕ ਹੋ ਜਾਣਗੇ। ਤੇ ਫੇਸ ਤੋਂ ਥੋੜਾ ਬਚਾ ਕੇ, ਫੇਸ ਤੇ ਨਹੀਂ ਲਾਣੀ ਹੈਗੀ ਆਪਾਂ, ਠੀਕ ਹੈ। ਬਾਕੀ ਫੇਸ ਦੇ ਲਈ ਤੁਹਾਨੂੰ ਹਮੇਸ਼ਾ ਮੈਂ ਜੋ ਵੀ ਹੁੰਦਾ ਹਰ ਇੱਕ ਚੀਜ਼ ਸ਼ੇਅਰ ਕਰਦੀ ਹੁੰਨੀ ਆ, ਤੇ ਇਹ ਚੀਜ਼ਾਂ ਤੁਸੀਂ ਵਰਤਦੇ ਰਿਹਾ ਕਰੋ, ਬਹੁਤ ਵਧੀਆ ਚੀਜ਼ ਹੈ। ਇਸੇ ਤਰ੍ਹਾਂ ਹੀ ਆਪਣੇ ਹੱਥਾਂ ਤੇ ਲਾ ਸਕਦੇ ਆ, ਪੈਰਾਂ ਤੇ ਲਾ ਸਕਦੇ ਆ, ਠੀਕ ਹੈ ਜੀ। ਇਹਦੇ ਨਾਲ ਬਹੁਤ ਅੱਛੇ ਵਧੀਆ ਰਿਜ਼ਲਟ ਵੀ ਮਿਲਦੇ ਆ, ਅਸਰ ਵੀ ਬਹੁਤ ਜਲਦੀ ਹੁੰਦਾ। ਤੇ ਇਹ ਘਰੇ ਬਿਲਕੁਲ ਫ੍ਰੀ, ਸਿਰਫ ਪੰਜ ਰੁਪਏ ਦਾ ਖਰਚਾ ਆਣਾ ਕਿ ਆਪਾਂ ਜਿਹੜੀਆਂ ਕਪੂਰ ਦੀਆਂ ਟਿੱਕੀਆਂ ਲੈਣੀਆਂ ਇੱਕ ਦੋ ਆਪਾਂ ਚਲੋ ਪੰਜ ਦਸ ਰੁਪਏ ਲਾ ਲਓ, ਇੰਨਾ ਕੁ ਖਰਚਾ। ਤੇ ਇਹ ਕਰੀਮ ਬਾਹਰ ਦੀਆਂ ਕਰੀਮਾਂ ਨਾਲ ਕਹਿ ਦਿੰਦੇ ਆਪਾਂ ਕਰੈਕ ਕਰੀਮ ਲਗਾਈਏ, ਉਹਨਾਂ ਕਰੀਮਾਂ ਤੋਂ ਬਚਣ ਲਈ ਤੁਸੀਂ ਇਹ ਕਰੀਮ ਇਦਾਂ ਹੀ ਆਪਣੀ ਮੋਮਬੱਤੀ ਵਗੈਰਾ ਪਾਈ ਹੋਈ ਹੈ ਨਾ ਆਪਾਂ, ਤੇ ਇਦਾਂ ਹੀ ਦੇਖੋ ਐਲੋਵੇਰਾ ਸਾਰਾ ਕੁਝ ਪਾਇਆ, ਵਧੀਆ ਤਰੀਕੇ ਨਾਲ ਜੰਮ ਗਈ, ਠੀਕ ਹੈ। ਇਹ ਚੀਜ਼ ਦਾ ਤੁਸੀਂ ਜ਼ਰੂਰ ਇਸਤੇਮਾਲ ਕਰਿਓ, ਘਰੇਲੂ ਨੁਸਖਾ ਯੂਜ਼ ਕਰਿਓ, ਵਧੀਆ ਰਿਜ਼ਲਟ ਮਿਲਣਗੇ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਲਾਈਕ ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ, ਕਿਉਂਕਿ ਇੱਕ ਬੈਲ ਆਈਕਨ ਜ਼ਰੂਰ ਦਬਾ ਲਿਓ, ਜਿਹੜੀ ਵੀ ਮੇਰੀ ਵੀਡੀਓ ਆਵੇ ਫਿਰ ਨਾਲ ਦੀ ਨਾਲ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਿਆ ਕਰੇਗਾ, ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਜਾਂਦਾ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜੀ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।